ਘਰ 'ਚ ਔਰਤ ਨੂੰ ਦੇਖ ਕੰਧ ਟੱਪ ਕੇ ਵੜ ਗਏ ਦੋ ਮੁੰਡੇ, ਚਾਕੂਆਂ ਨਾਲ ਕੀਤਾ ਹਮਲਾ ਤੇ ਕੋਸ਼ਿਸ਼ ਕੀਤੀ ਜ਼ਬਰਦਸਤੀ ਕਰਨ ਦੀ। ਮਾਮਲਾ ਤਰਨਤਾਰਨ ਦਾ ਹੈ, ਜਿੱਥੇ ਕਿ ਇੱਕ ਇਕੱਲੀ ਔਰਤ ਨੂੰ ਘਰ ਵੇਖ ਦੋ ਮੁੰਡੇ ਕੰਧ ਟੱਪ ਕੇ ਅੰਦਰ ਵੜ ਗਏ ਅਤੇ ਉਸ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਅਤੇ ਉਸ ਉੱਪਰ ਚਾਕੂਆਂ ਨਾਲ ਹਮਲਾ ਵੀ ਕੀਤਾ ਗਿਆ। ਪੀੜਤ ਔਰਤ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਜੋ ਲੜਕੇ ਉਸ ਦੇ ਘਰ ਕੰਧ ਟੱਪ ਕੇ ਆਏ ਸਨ, ਉਹ ਉਸ ਦੇ ਗੁਆਂਢੀ ਹਨ ਅਤੇ ਪਹਿਲਾਂ ਵੀ ਕਈ ਵਾਰ ਉਸ ਨੂੰ ਰਾਹੇ ਬਗਾਹੇ ਤੰਗ ਪਰੇਸ਼ਾਨ ਕਰਦੇ ਰਹੇ ਹਨ। ਉਸ ਨੇ ਦੱਸਿਆ ਕਿ ਹੁਣ ਤਾਂ ਹੱਦ ਹੀ ਹੋ ਗਈ, ਉਹ ਲੜਕੇ ਕੰਧ ਟੱਪ ਕੇ ਉਸ ਦੇ ਘਰ ਆ ਗਏ ਅਤੇ ਉਸ ਨਾਲ ਜ਼ਬਰਦਸਤੀ ਕੀਤੀ ਅਤੇ ਉਸ ਉੱਪਰ ਚਾਕੂਆਂ ਨਾਲ ਹਮਲਾ ਵੀ ਕੀਤਾ।
ਸਰ, ਕੱਲ੍ਹ ਮੈਂ ਦੁਪਹਿਰ 2 ਵਜੇ ਘਰ ਇਕੱਲੀ ਸੀਗੀ ਅਤੇ ਦੋ ਮੁੰਡੇ ਅਚਾਨਕ ਸਾਡੇ ਘਰ ਕੰਧ ਟੱਪ ਕੇ ਆ ਗਏ ਅਤੇ ਉਹਨਾਂ ਨੇ ਮੇਰੇ ਨਾਲ ਮਤਲਬ ਬਹੁਤ ਜ਼ਿਆਦਾ ਗਲਤ ਕੀਤਾ, ਮਾਰ ਕੁੱਟ ਕੀਤੀ, ਹੱਥੀਂ ਪਏ, ਬਹੁਤ ਜ਼ਿਆਦਾ ਗਲਤ ਕੀਤਾ। ਮੈਂ ਵੀ ਉਹਨਾਂ ਨੂੰ ਅੱਗੋਂ ਮਾਰਿਆ ਤਾਂ ਹੈਗਾ ਸੀ, ਲੇਕਿਨ ਫਿਰ ਵੀ ਉਹ ਮੇਰੇ ਇੰਨੀਆਂ ਸੱਟਾਂ ਲਾ ਕੇ ਗਏ ਕਾਚੂ ਨਾਲ ਅਤੇ ਮਾਰੇ ਕੁੱਟ ਵੀ ਵਾਹਵਾ ਕੀਤੀ। ਫਿਰ ਮੈਂ ਉਹਦੇ ਚਪੇੜ ਮਾਰੀ ਅਤੇ ਉਹਦੇ ਮੂੰਹ ਤੋਂ ਖੁੱਲ੍ਹ ਗਿਆ ਮਫਰਲ ਉਹਦਾ ਅਤੇ ਮੈਂ ਉਹਨੂੰ ਪਛਾਣ ਵੀ ਲਿਆ ਸੀ, ਉਹ ਸਾਡੇ ਘਰ ਦੇ ਲਾਗੇ ਦਾ ਰਹਿਣ ਵਾਲਾ ਹੈ।
ਕੀ ਨਾਂ ਜੀ ਉਹਦਾ?
ਉਹਦਾ ਨਾਮ ਗੁਰਲਾਲ ਆ। ਉਹ ਦੋ ਟਾਈਮ ਪਹਿਲਾਂ ਵੀ ਮੈਨੂੰ ਧਮਕੀ ਦੇ ਚੁੱਕਾ ਹੈ।
ਕਾਹਦੀ ਧਮਕੀ ਦਿੱਤੀ ਉਹਨੇ ਤੁਹਾਨੂੰ?
ਮਾਰਨ ਦੀ ਧਮਕੀ ਦਿੱਤੀ ਆ ਅਤੇ ਉਹਨੇ ਇਹ ਵੀ ਕੱਲ੍ਹ ਬੋਲਿਆ ਹੈ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਉਹਨੂੰ ਸੋਨੂੰ ਨੂੰ ਮਾਰਿਆ, ਉਸ ਤਰ੍ਹਾਂ ਹੀ ਤੈਨੂੰ ਮਾਰੂੰਗਾ।
ਅੱਛਾ ਜੀ, ਸੋਨੂੰ ਕੌਣ ਸੀ ਜੀ?
ਸੋਨੂੰ ਮੇਰੇ ਹਸਬੈਂਡ ਸੀ, ਉਹਦੀ ਵੀ ਐਕਸੀਡੈਂਟ ਵਿੱਚ ਡੈਥ ਹੋ ਗਈ ਸੀ, ਲੇਕਿਨ ਉਹਦੇ ਕੋਈ ਰਗੜ ਜਾਂ ਕੋਈ ਉਹਦੇ ਹੋਰ ਸੱਟ ਨਹੀਂ ਸੀ, ਸਿਰਫ ਨੋਰਮਲ ਜੀ ਇੰਨੀ ਕੁ ਜਿੰਨੀ ਕੁ ਮੇਰੇ ਮੱਥੇ 'ਤੇ ਸੱਟ, ਇੰਨੀ ਕੁ ਹੀ ਉਹਦੇ ਸੀ।
ਇਹ ਜੀ ਕੀ ਵਜ੍ਹਾ ਆ ਕੇ ਕੰਧ ਟੱਪ ਕੇ ਤੇ ਤੁਹਾਡੇ ਗਲ ਪਏ ਆ, ਤੁਹਾਡੇ ਸੱਟਾਂ ਲਾਈਆਂ, ਕੀ ਕਾਰਨ ਹੈ ਇਹਦਾ?
ਪਤਾ ਨਹੀਂ, ਪਹਿਲਾਂ ਹੀ ਮੈਨੂੰ ਤੰਗ ਹੀ ਕਰਦੇ ਰਿਹਾ ਵੀ ਮੇਰੇ ਨਾਲ ਗੱਲ ਕਰ।
ਅੱਛਾ ਜੀ।
ਹਾਂਜੀ, ਮੈਨੂੰ ਨੰਬਰ ਦਿੰਦਾ ਸੀ ਆਪਦਾ ਅਤੇ ਮੈਂ ਉਹਨੂੰ ਮਾਰਿਆ ਅੱਗੋਂ ਅਤੇ ਉਹਨੇ ਵੀ ਮੈਨੂੰ ਮਾਰਿਆ।
ਪਹਿਲਾਂ ਵੀ ਤੁਹਾਡੇ ਨਾਲ ਕੋਈ ਉਹਨੇ ਇਸ ਤਰ੍ਹਾਂ ਦੀ ਹਰਕਤ ਕੀਤੀ ਹੈ ਜੀ?
ਨਹੀਂ, ਇੱਦਾਂ ਦੀ ਨਹੀਂ ਸੀ ਕੀਤੀ, ਪਰ ਉੱਦਾਂ ਜਦੋਂ ਲੰਘਦੇ ਆਉਂਦੇ ਤੰਗ ਕਰਦਾ ਸੀ, ਇੱਦਾਂ ਇਸ਼ਾਰੇ ਕਰਦਾ ਸੀ ਗਲਤ। ਅਤੇ ਇੰਨੀ ਜ਼ਿਆਦਾ ਵੱਡੀ ਹਰਕਤ ਨਹੀਂ ਸੀ ਕੀਤੀ ਕਿ ਘਰ ਤੱਕ ਨਹੀਂ ਸੀ ਆਇਆ, ਲੇਕਿਨ ਕੱਲ੍ਹ ਉਹ ਘਰ ਆਇਆ, ਕੱਲ੍ਹ ਘਰ ਆ ਕੇ ਉਹਨੇ ਇੱਦਾਂ ਕੀਤਾ।
ਅੱਛਾ। ਤੇ ਬਾਅਦ ਚ ਕੀ ਵੈਸੇ ਭੱਜ ਗਏ ਆ ਜਾਂ ਕੋਈ ਲਾਗਿਓਂ ਆਇਆ, ਕੀ ਗੱਲ ਹੋਈ?
ਉਸ ਤੋਂ ਬਾਅਦ ਜਦੋਂ ਮੇਰੇ ਉਹਨਾਂ ਨੇ ਸੱਟ ਲਾਈ ਤਾਂ ਉਹ ਸਾਡੀ ਕੰਧ ਟੱਪ ਕੇ ਭੱਜ ਗਏ, ਕਿਉਂਕਿ ਮੈਂ ਫੋਨ ਲਾ ਦਿੱਤਾ ਅਤੇ ਬਾਹਰ ਗਲੀ ਵਿੱਚ ਵੀ ਕਿਸੇ ਦੇ ਆਉਣ ਦੀ ਆਵਾਜ਼ ਆਈ ਅਤੇ ਉਹਨਾਂ ਨੂੰ ਲੱਗਾ ਕਿ ਸਾਡੇ ਘਰ ਕੋਈ ਆਉਣ ਦਿਆ। ਫਿਰ ਉਹ ਸਾਡੀ ਪਿਛਲੀ ਸਾਈਡ ਵਾਲੀ ਛੋਟੀ ਕੰਧ ਉੱਧਰ ਦੀ ਟੱਪ ਕੇ ਭੱਜ ਗਏ। ਮੈਂ ਉਹਨਾਂ ਦੇ ਪਿੱਛੇ ਵੀ ਭੱਜੀ ਸੀਗੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਤੁਹਾਡੇ ਜੀ?
ਮੇਰੇ ਮੱਥੇ ਉੱਪਰ ਵੀ ਚਾਕੂ ਮਾਰੇ, ਸਿਰ ਉੱਪਰ ਵੀ ਅਤੇ ਗਲ ਵਿੱਚ ਵੀ ਸਾਰੇ ਚਾਕੂ ਮਾਰੇ ਆ।
ਠੀਕ। ਇੱਕ ਗਰਲਾਲ ਨਾਂ ਦੱਸਿਆ ਤੁਸੀਂ?
ਹਾਂਜੀ।
ਤੇ ਦੂਜੇ ਮੁੰਡੇ ਦੀ ਆਈ ਪਛਾਣ ਕੋਈ?
ਨਹੀਂ, ਦੂਸਰੇ ਦੀ ਨਹੀਂ ਪਛਾਣ ਆਈ, ਉਹਨੇ ਵੀ ਮੂੰਹ ਬੰਨਿਆ ਸੀਗਾ, ਲੇਕਿਨ ਉਹਦੀ ਮੈਨੂੰ ਕੋਈ ਪਛਾਣ ਨਹੀਂ ਆਈ।
ਅੱਛਾ ਜੀ, ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਹੁਣ ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਜੋ ਵੀ ਬਦਤਮੀਜ਼ੀ ਹੋਈ ਆ, ਮੈਨੂੰ ਪੂਰਾ ਪੂਰਾ ਇਨਸਾਫ ਚਾਹੀਦਾ ਇਹਦਾ।
ਚਲੋ।
ਜੇ ਇਹ ਪੁਲਿਸ ਦੇ ਜਿਹੜੀ ਦਰਖਾਸਤ ਦਿੱਤੀ ਭੈਣ ਜੀ ਤੁਸੀਂ?
ਹਾਂਜੀ।
ਤੇ ਕੀ ਅਜੇ ਤੱਕ ਕੋਈ ਕਾਰਵਾਈ ਕੀਤੀ ਗਈ ਹੈ ਜੀ?
ਹਜੇ ਤੱਕ ਨਹੀਂ ਕੋਈ ਕਾਰਵਾਈ ਹੋਈ।
ਅੱਛਾ ਜੀ।
ਹਾਂਜੀ।
ਕੀ ਮੰਗ ਹੈ ਕਾਰਵਾਈ ਦੇ ਪ੍ਰਤੀ ਤੁਹਾਡੀ ਜੀ?
ਮੰਗ ਇਹੀ ਆ ਕਿ ਹੁਣ ਉਹਨਾਂ ਤੋਂ ਮੇਰੀ ਜਾਨ ਨੂੰ ਖਤਰਾ ਹੈ, ਉਹ ਕੁਝ ਵੀ ਕਰ ਸਕਦੇ ਆ ਅਤੇ ਮੈਨੂੰ ਆਪਣੇ ਭਵਿੱਖ ਲਈ ਅੱਗੇ ਵੀ ਮਤਲਬ ਉਹਨਾਂ ਤੋਂ ਸੇਫਟੀ ਚਾਹੀਦੀ ਆ ਅਤੇ ਜੇ ਪੁਲਿਸ ਨਹੀਂ ਵੀ ਕੋਈ ਐਕਸ਼ਨ ਲਊਗੀ, ਅਸੀਂ ਉਸ ਤੋਂ ਵੀ ਉੱਪਰ ਕਰਾਂਗੇ, ਲੇਕਿਨ ਮੈਨੂੰ ਇਨਸਾਫ ਚਾਹੀਦਾ ਪੂਰਾ।
ਪਹਿਲਾਂ ਮੁੰਡਾ ਇਹ ਛੇੜਖਾਨੀ ਕਰਦਾ ਸੀਗਾ ਇਹ।
ਕੌਣ ਮੁੰਡਾ ਜੀ?
ਗੁਰਲਾਲ ਭਾਜੀ। ਤੇ ਇੱਦਾਂ ਛੇੜਖਾਨੀ ਕਰਦਾ ਸੀ ਤੇ ਮੈਂ ਜਾਣਦਿਆ ਸੀਗਾ ਤੇ ਪਛਾਣ 'ਚ ਨਹੀਂ ਆਉਂਦਾ ਸੀ।
ਅੱਛਾ ਜੀ।
ਪਹਿਲਾਂ ਇਹਨੇ ਛੇੜਖਾਨੀ ਕੀਤੀ ਤੇ ਮੁੜ ਕੇ ਜਦੋਂ 4-5 ਦਿਨ ਪੈ ਗਏ ਤੇ ਫਿਰ ਉਦੋਂ ਬਾਅਦ 'ਚ ਅਸੀਂ ਜਾਣਦੇ ਤੇ ਬਾਅਦ 'ਚ ਪਛਾਣ 'ਚ ਆਇਆ ਤੇ ਫਿਰ ਮੇਰੀ ਘਰ ਦੀ ਨੇ ਕਿਹਾ ਵੀ ਉਹ ਮੁੰਡਾ ਖਲੋਤਾ ਹੈ।
ਅੱਛਾ ਜੀ।
ਤੇ ਮੈਂ ਮੁੜ ਕੇ ਮੋਟਰਸਾਈਕਲ ਖਿਲਾਰ ਕੇ ਤੇ ਫਿਰ ਮੈਂ ਵੇਖ ਕੇ ਆਇਆ।
ਅੱਛਾ, ਪਹਿਲਾਂ ਤੁਹਾਡੀ ਵਾਈਫ ਨਾਲ ਜੋ ਛੇੜਖਾਨੀ, ਉਹਨਾਂ ਤੁਹਾਨੂੰ ਦੱਸਿਆ ਵੀ ਇਸ ਤਰ੍ਹਾਂ ਸਾਡੇ ਨਾਲ ਇਹੋ ਜਿਹੀ ਹਰਕਤਾਂ ਕਰਦਾ ਹੈ ਜੀ?
ਹਾਂਜੀ, ਘਰੇ ਜਾ ਕੇ ਮੰਮੀ ਗਈ ਆ, ਮੰਮੀ ਗਿਆ, ਸਾਰੇ ਸਾਰੇ ਜੀ ਅਸੀਂ ਗਏ ਹਾਂ ਤੇ ਘਰੇ ਜਾ ਕੇ ਆਖ ਕੇ ਆਏ ਹਾਂ ਇੱਕ ਵਾਰੀ ਤੇ ਦੂਜੇ ਦਿਨ ਮਤਲਬ ਕਿ ਇਹਨਾਂ ਨੇ ਗਲਤ ਮਤਲਬ ਕਿ ਕਾਰਵਾਈ ਕੀਤੀ ਇਹਨਾਂ।
ਇਹ ਕਿਹਨਾਂ, ਗੁਰਲਾਲ ਨੇ?
ਹਾਂਜੀ, ਗੁਰਲਾਲ।
ਹੋਰ ਵੀ ਸੀ ਕੋਈ ਨਾਲ?
ਹਾਂਜੀ, ਹੋਰ ਮੁੰਡਾ ਪਤਾ ਨਹੀਂ ਕਿਹੜਾ ਸੀ, ਉਹਦਾ ਨਹੀਂ ਪਤਾ।
ਅੱਛਾ ਜੀ।
ਹਾਂਜੀ।
ਤੇ ਉਦੋਂ ਤੁਸੀਂ ਕਿੱਥੇ ਗਏ ਹੋਏ ਸੀ?
ਅਸੀਂ ਭਾਜੀ ਕੰਮ 'ਤੇ ਗਏ ਸੀਗੇ।
ਹਾਂਜੀ ਮੈਮ, ਇੱਕ ਦਰਖਾਸਤ ਆਈ ਹੈ ਮਹਿਮੂਦਪੁਰਾ ਪਿੰਡ ਤੋਂ, ਜਿੱਥੇ ਕਿ ਲੜਕੀ ਦੇ ਨਾਲ ਜਿਹੜੀ ਜਬਰ ਜਨਾਹ ਦੀ ਕੋਸ਼ਿਸ਼ ਕੀਤੀ ਗਈ ਤੇ ਚਾਕੂ ਵਗੈਰਾ ਮਾਰੇ ਗਏ ਆ ਜੀ, ਉਸ ਬਾਰੇ ਕੀ ਵਿਚਾਰ?
ਇਹਦੇ ਵਿੱਚ ਜੀ ਹਜੇ ਜਬਰ ਜਨਾਹ ਵਾਲੀ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਲੜਕੀ ਜਿਹੜੀ ਹਸਪੀਟਲ ਦਾਖਲਾ, ਸਿਵਲ ਹਸਪੀਟਲ, ਉੱਥੋਂ ਜਿਹੜੀ ਐਮਐਲਆਰ ਆਊਗੀ, ਉਸ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਕੁੜੀ ਦੀ ਸਟੇਟਮੈਂਟ ਦੇ ਅਕੋਰਡਿੰਗ ਅਮਲ 'ਚ ਲਿਆਂਦੀ ਜਾਊਗੀ।